ਮੈਂ ਤਾਂ ਨਹੀਂ ਜਿਉਂਦਾ, ਸਗੋਂ ਮਸੀਹ ਮੇਰੇ ਵਿੱਚ ਜਿਉਂਦਾ ਹੈ।
ਹਾਲੇਲੂਇਆ, ਹਾਲੇਲੂਇਆ। ਇਹ ਕੌਣ ਹੈ? ਇਹ ਉਹ ਬੰਦਾ ਹੈ ਜਿਹੜਾ ਇੱਕ ਸਮੇਂ ਬੜਾ ਪਾਪੀ ਸੀ, ਬੜਾ ਗਲਤ ਸੀ, ਪ੍ਰਭੂ ਦੇ ਲੋਕਾਂ ਨੂੰ ਮਾਰਦਾ ਕੁੱਟਦਾ ਹੁੰਦਾ ਸੀ, ਪ੍ਰਭੂ ਦੇ ਲੋਕਾਂ ਨੂੰ ਵੱਢਦਾ ਹੁੰਦਾ ਸੀ, ਪ੍ਰਭੂ ਦੇ ਲੋਕਾਂ ਦੇ ਖਿਲਾਫ ਚੱਲਦਾ ਸੀਗਾ ਇਹ, ਪ੍ਰਭੂ ਦੇ ਲੋਕਾਂ ਦੀ ਨਿੰਦਿਆ ਕਰਦਾ ਸੀਗਾ ਇਹ ਬੰਦਾ। ਤੇ ਯਿਸੂ ਮਸੀਹ ਨੇ ਇਹਨੂੰ ਘੋੜੇ ਤੋਂ ਡੇਗ ਕੇ ਕੀ ਕਰਤਾ? ਅੰਨਾ ਕਰਤਾ। ਜਿਹੜਾ ਪ੍ਰਭੂ ਦੇ ਲੋਕਾਂ ਦੀ ਨਿੰਦਿਆ ਕਰਦਾ, ਜਿਹੜਾ ਪ੍ਰਭੂ ਦੇ ਲੋਕਾਂ ਦੇ ਖਿਲਾਫ ਜਾਂਦਾ ਹੈ, ਪ੍ਰਭੂ ਫਿਰ ਉਹਦੇ ਖਿਲਾਫ ਹੋ ਜਾਂਦਾ ਹੈ, ਉਹਨੂੰ ਸਜ਼ਾ ਦਿੰਦਾ ਪਰਮੇਸ਼ਰ। ਹਾਲੇਲੂਇਆ। ਇਹ ਬੰਦਾ ਹੁਣ ਉਹ ਹੈ ਜਿਹਨੂੰ ਯਿਸੂ ਮਸੀਹ ਨੇ ਘੋੜੇ ਤੋਂ ਡੇਗ ਕੇ ਕੀ ਕਰਤਾ?
ਅੰਨਾ ਕਰਤਾ।
ਅੰਨਾ ਕਰਤਾ। ਇਹ ਪ੍ਰਭੂ ਦੇ ਲੋਕਾਂ ਦੇ ਖਿਲਾਫ ਜਾਂਦਾ ਸੀ, ਪ੍ਰਭੂ ਦੇ ਲੋਕਾਂ ਦੇ ਉਲਟ ਬੋਲਦਾ ਸੀ, ਪ੍ਰਭੂ ਦੇ ਲੋਕਾਂ ਨੂੰ ਮਾਰਦਾ ਕੁੱਟਦਾ ਸੀ, ਵੱਢਦਾ ਹੁੰਦਾ ਸੀਗਾ ਇਹ ਬੰਦਾ। ਹਾਲੇਲੂਇਆ। ਤੇ ਕੀ ਹੋਇਆ? ਇਹਨੂੰ ਪ੍ਰਭੂ ਯਿਸੂ ਨੇ ਘੋੜੇ ਤੋਂ ਡੇਗ ਕੇ ਅੱਖਾਂ ਤੋਂ ਕੀ ਕਰਤਾ? ਅੰਨਾ ਕਰਤਾ। ਪਰ ਹੁਣ ਇਹ ਕੀ ਬੋਲ ਰਿਹਾ? ਫਿਰ ਇਹਨੂੰ ਪਤਾ ਲੱਗਿਆ ਯਿਸੂ ਮਸੀਹ ਕੌਣ ਹੈ ਤੇ ਪ੍ਰਭੂ ਕੋਲੋਂ ਮਾਫੀ ਮੰਗੀ। ਪ੍ਰਭੂ ਦੇ ਚੇਲੇ ਨੇ ਜਾ ਕੇ ਇਹਦੇ ਸਿਰ ਤੇ ਹੱਥ ਰੱਖਿਆ ਤੇ ਇਹਦੀਆਂ ਅੱਖਾਂ ਸੁਜਾਖੀਆਂ ਹੋ ਗਈਆਂ, ਇਹਦਾ ਅੰਨਾਪਨ ਜਾਂਦਾ ਰਿਹਾ। ਜਦੋਂ ਤਿੰਨ ਦਿਨ ਲਗਾਤਾਰ ਉਹ ਰੋਂਦਾ ਰਿਹਾ ਵੀ ਪ੍ਰਭੂ ਯਿਸੂ, ਮੈਨੂੰ ਮਾਫ ਕਰ ਦੇ, ਮੈਂ ਤੈਨੂੰ ਦੁਖੀ ਕੀਤਾ, ਤੇਰੇ ਲੋਕਾਂ ਨੂੰ ਵੱਢਿਆ, ਤੇਰੇ ਲੋਕਾਂ ਨੂੰ ਕੁੱਟਿਆ, ਤੇਰੇ ਲੋਕਾਂ ਨੂੰ ਮਾਰਿਆ, ਮੈਂ ਤੇਰੇ ਖਿਲਾਫ ਗਿਆ। ਤਿੰਨ ਦਿਨ ਲਗਾਤਾਰ ਅੰਨਾ ਹੋ ਕੇ ਰੋਂਦਾ ਰਿਹਾ। ਫਿਰ ਪ੍ਰਭੂ ਨੇ ਆਪਦੇ ਇੱਕ ਚੇਲੇ ਨੂੰ ਭੇਜਿਆ ਕਿ ਜਾ ਹਨਨੀਆ, ਫਲਾਨੀ ਗਲੀ ਦੇ ਵਿੱਚ, ਫਲਾਣੇ ਕਮਰੇ ਦੇ ਵਿੱਚ ਇੱਕ ਬੰਦਾ ਬੈਠਾ ਹੈ, ਉਹ ਪ੍ਰਾਰਥਨਾ ਕਰ ਰਿਹਾ ਹੈ। ਤੂੰ ਜਾ ਕੇ ਉਹਦੇ ਸਿਰ ਤੇ ਕੀ ਰੱਖ? ਹੱਥ ਰੱਖ। ਉਹ ਮੇਰੇ ਲਈ ਇੱਕ ਵਸੀਲਾ ਹੈ। ਉਹਦੇ ਤੋਂ ਮੈਂ ਆਪਣੀ ਸੇਵਾ ਲੈਣੀ ਆ, ਉਹਦੇ ਤੋਂ ਆਪਣੀ ਬੰਦਗੀ ਕਰਾਉਣੀ ਆ, ਉਹਦੇ ਉਹਨੂੰ ਲੋਕਾਂ ਦੇ ਵਿੱਚ ਭੇਜਣਾ ਹੈ ਤੇ ਕਹਿਣਾ ਹੈ, ਜਿਸ ਯਿਸੂ ਨੂੰ ਮੈਂ ਮਾੜਾ ਕਹਿੰਦਾ ਸੀ, ਉਹ ਯਿਸੂ ਮਸੀਹ ਪਰਮੇਸ਼ਰ ਹੈ। ਹਾਲੇਲੂਇਆ। ਉਹਨਾਂ ਲੋਕਾਂ ਨੂੰ ਜਾ ਕੇ ਦੱਸਣਾ ਹੈ ਕਿ ਮੈਂ ਤੁਹਾਨੂੰ ਗਲਤ ਸਮਝਿਆ, ਪਰ ਗਲਤ ਮੈਂ ਸੀ। ਹਾਲੇਲੂਇਆ। ਪ੍ਰਭੂ ਯਿਸੂ ਆ ਕਰਾ ਲੈਂਦਾ। ਹੁਣ ਇਹ ਬੰਦਾ ਪ੍ਰਭੂ ਦੀ ਸੇਵਾ ਕਰਨ ਲੱਗ ਗਿਆ, ਪ੍ਰਭੂ ਦਾ ਦਾਸ ਬਣ ਗਿਆ, ਅੱਖਾਂ ਇਹਦੀਆਂ ਖੁੱਲ ਗਈਆਂ। ਹੁਣ ਇਹ ਕੀ ਕਹਿੰਦਾ? ਦੁਬਾਰੇ ਪੜੋ। ਹਾਂ।
ਮੈਂ ਮਸੀਹ ਦੇ ਨਾਲ ਸਲੀਬ ਦਿੱਤਾ ਗਿਆ ਹਾਂ।
ਹੁਣ ਕਹਿੰਦਾ ਮੈਂ ਮਸੀਹ ਦੇ ਨਾਲ ਸਲੀਬ ਦਿੱਤਾ ਗਿਆ ਹਾਂ। ਕਿਤੇ ਮਸੀਹ ਨੂੰ ਕੀ ਕਹਿੰਦਾ ਸੀ ਇਹ? ਗਾਲਾਂ ਕੱਢਦਾ ਸੀ, ਮਸੀਹ ਨੂੰ ਗਲਤ ਬੋਲਦਾ ਸੀ, ਮਸੀਹ ਦੇ ਖਿਲਾਫ ਜਾਂਦਾ ਸੀ, ਮਸੀਹ ਦੇ ਲੋਕਾਂ ਨੂੰ ਗਾਲਾਂ ਹੀ ਕੱਢਦਾ ਨਾ। ਜਿਹੜਾ ਵੱਢਦਾ ਕੁੱਟਦਾ ਤੇ ਗਾਲ ਨਾ ਕੱਢਦਾ ਹੋਊਗਾ? ਮਸੀਹ ਦੇ ਲੋਕਾਂ ਨੂੰ ਵੱਢ ਦਿੰਦਾ ਸੀ, ਮਸੀਹ ਦੇ ਲੋਕਾਂ ਨੂੰ ਕੁੱਟਦਾ ਹੁੰਦਾ ਸੀ। ਹੁਣ ਇਹ ਕੀ ਕਹਿ ਰਿਹਾ? ਮੈਂ ਮਸੀਹ ਦੇ ਨਾਲ ਸਲੀਬ ਦਿੱਤਾ ਗਿਆ ਹਾਂ, ਪਰ ਹੁਣ ਤੋਂ ਮੈਂ ਨਹੀਂ ਜਿਉਂਦਾ, ਸਗੋਂ ਮਸੀਹ ਮੇਰੇ ਵਿੱਚ ਜਿਉਂਦਾ ਹੈ। ਹਾਲੇਲੂਇਆ। ਜਿਹੜਾ ਮਸੀਹ ਦੇ ਖਿਲਾਫ ਜਾਂਦਾ ਸੀ, ਹੁਣ ਉਹ ਕਹਿੰਦਾ ਮਸੀਹ ਮੇਰੇ ਵਿੱਚ ਜਿਉਂਦਾ ਹੈ।
ਜਿਉਂਦਾ ਹੈ।
ਹਾਂ, ਅੱਗੇ ਪੜ੍ਹੀਏ।
ਅਤੇ ਹੁਣ ਜਿਹੜਾ ਜੀਵਨ ਸਰੀਰ ਵਿੱਚ ਭੋਗਦਾ।